ਜੇ ਤੁਸੀਂ ਪਿਓ ਦੇ ਪੁੱਤ ਹੋ, ਵੈਸੇ ਤਾਂ ਲੱਗਦਾ ਨਹੀਂ, ਤੁਸੀਂ ਜਨਾਨੀ ਬਾਜ਼ ਹੋ, ਮੈਨੂੰ ਲੱਗ ਰਿਹਾ ਦੋ ਦੋ ਵਿਆਹ ਕਰਾਈ ਫਿਰਦੇ ਹੋ। ਤੇ ਤੁਹਾਡੇ ਕੋਲ ਜੇਕਰ ਸਬੂਤ ਆ ਸੁਰਿੰਦਰ ਸੋਢੀ ਦਾ, ਤਾਂ ਲੋਕਾਂ ਦੇ ਸਾਹਮਣੇ ਦਿਖਾਓ ਕਿ ਆਹ ਬਿਆਨ ਆ ਸੁਰਿੰਦਰ ਸੋਢੀ ਦੇ, ਆਹ ਬੰਦੇ ਨੇ ਲਿਖਿਆ, ਇਸ ਤਰ੍ਹਾਂ ਮੈਂ ਤਾਂ ਬੋਲਿਆ ਇਹ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ 20ਵੀਂ ਸਦੀ ਦਾ ਜਿਹੜਾ ਮਹਾਨ ਯੋਧੇ ਦਾ ਖਿਤਾਬ ਮਿਲਿਆ ਤੇ ਸ਼ਹੀਦ ਦਾ ਦਰਜਾ ਮਿਲਿਆ, ਤੇ ਜਿਨ੍ਹਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲੱਗੀ ਹੋਈ ਆ। ਤੇ ਹੁਣ ਕੁਝ ਜਿਹੜੇ ਨੇ ਅਖੌਤੀ ਵਿਦਵਾਨ ਆਪਣੇ ਆਪ ਨੂੰ ਕਹਾਉਂਦੇ ਆ ਕਿ ਅਸੀਂ ਪ੍ਰਚਾਰਕ ਹਾਂ, ਤੇ ਉਹ ਹਰ ਗੱਲ ਤੇ ਟੀਕਾ ਟਿੱਪਣੀ ਜਿਹੜੀ ਕਰਦੇ ਰਹਿੰਦੇ ਨੇ। ਖਾਸ ਕਰਕੇ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਭਾਈ ਸੁਰਿੰਦਰ ਸਿੰਘ ਸੋਢੀ। ਗੱਲ ਆਪਾਂ ਸ਼ੁਰੂ ਕਰਦੇ ਹਾਂ, ਵੀਡੀਓ ਧਿਆਨ ਦੇ ਨਾਲ ਸੁਣਿਓ ਕਿ ਆਪਾਂ ਵੇਖਦੇ ਹਾਂ ਕਿ ਕਈ ਜਾਣੇ ਨਾ ਜ਼ਹਿਰ ਉਗਲ ਰਹੇ ਨੇ ਸਿੱਖ ਕੌਮ ਬਾਰੇ। ਹੁਣ ਭਾਈ ਸੁਰਿੰਦਰ ਸਿੰਘ ਸੋਢੀ ਬਾਰੇ ਜਿਹੜੀ ਬਕਵਾਸ ਕਰ ਰਹੇ ਨੇ ਵੱਖ-ਵੱਖ ਜਿਹੜੇ ਲੋਕ ਨੇ, ਭਾਈ ਸੁਰਿੰਦਰ ਸਿੰਘ ਸੋਢੀ ਨੂੰ ਕਿਹਨੇ ਮਰਵਾਇਆ? ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਆਪਣੀ ਸਪੀਚ ਦੇ ਵਿੱਚ ਦੱਸਿਆ ਤੇ ਉਹਦੇ ਤੇ ਕਿਤਾਬਾਂ ਵੀ ਛਪੀਆਂ ਨੇ। ਤੇ ਕਿਤਾਬ ਦੇ ਵਿੱਚ ਜਿਹੜਾ ਇੱਕ ਵੱਡਾ ਲੇਖ ਛਪਿਆ ਗਾ ਤੇ ਉਹਦੇ ਵਿੱਚ ਲਿਖਿਆ ਸੀ ਕਿ ਅਕਾਲੀਆਂ ਵੱਲੋਂ ਭਿੰਡਰਾਂ ਵਾਲੇ ਨੂੰ ਮਾਰਨ ਲਈ 50 ਲੱਖ ਦੀ ਸੁਪਾਰੀ ਦਿੱਤੀ ਸੀ। ਕਿਹਨੂੰ ਦਿੱਤੀ ਸੀ? ਇੱਕ ਕੋਈ ਸਿੰਦਾ ਸਿੰਦਾ ਬਦਮਾਸ਼ ਸੀ ਕੋਈ ਅੰਮ੍ਰਿਤਸਰ, ਤੇ ਉਹਦੇ ਨਾਲ ਰਹਿੰਦੀ ਸੀ ਇੱਕ ਬਲਜੀਤ ਕੌਰ। ਜਿਹੜੀ ਬਲਜੀਤ ਕੌਰ ਸੀ, ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਪ੍ਰਚਾਰ ਕਰ ਰਹੇ ਸਨ ਤਾਂ ਬਲਜੀਤ ਕੌਰ ਉਹਦੇ ਵਿੱਚ ਬੈਠੀ ਰਹੀ, ਜਾਣੀ ਕਿ ਆਸਰਾ ਲੈ ਕੇ ਪਿਸਤੌਲ। ਉਹਦੀ ਹਿੰਮਤ ਨਹੀਂ ਪਈ। ਬਾਅਦ ਚ ਪਤਾ ਲੱਗ ਗਿਆ, ਉਹਨੇ ਦੱਸਿਆ ਕਿ ਮੈਂ ਸੰਤ ਭਿੰਡਰਾਂ ਵਾਲੇ ਨੂੰ ਜਿਹੜੀ ਮਾਰਨ ਆਈ ਸੀ, ਪਰ ਕਹਿੰਦੀ ਮੇਰੀ ਹਿੰਮਤ ਨਹੀਂ ਪਈ ਕਿ ਉਹਦੇ ਚਾਰ ਚੁਫੇਰੇ ਜਿਹੜੇ ਬਾਡੀਗਾਰਡ ਸੀ ਆਸਲਿਆਂ ਵਾਲੇ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਉਹਨੇ ਕੀ ਹਰਕਤ ਕੀਤੀ, ਜਿਹੜਾ ਸੰਤਾਂ ਦੀ ਸੱਜੀ ਬਾਂਹ ਸੀ ਭਾਈ ਸੁਰਿੰਦਰ ਸਿੰਘ ਸੋਢੀ, ਤੇ ਉਹਨੂੰ ਕਿਸੇ ਗੱਲ ਦਾ ਪਤਾ ਨਹੀਂ ਸੀ। ਤੇ ਅਕਾਲੀ ਦਲ ਵੱਲੋਂ ਜਿਹੜਾ ਆ ਗਿਆ ਭਾਈ ਸੁਰਿੰਦਰ ਸਿੰਘ ਸੋਢੀ ਦਾ, ਉਸ ਟਾਈਮ ਦੇ ਅਕਾਲੀ ਦਲ ਦੇ ਜਿਹੜੇ ਕੁਝ ਜਿਉਂਦੇ ਨੇ, ਇੱਕ ਦੋ ਜਿਹੜੇ ਖਾਸੇ ਜਿਹੜੇ ਉੱਥੋਂ ਅਕਾਲ ਚਲਾਣਾ ਵੀ ਕਰ ਗਏ ਨੇ।
ਉਹ ਸੁਰਿੰਦਰ ਸੋਢੀ ਜਦੋਂ ਉਸ ਢਾਬੇ ਦੇ ਵਿੱਚ ਚਾਹ ਪੀਣ ਜਾਂਦਾ ਤੇ ਚਾਹ ਦਾ ਜਿਹੜਾ ਹੈਗਾ ਗਾ ਉਹ ਕੱਪ ਕਹਿ ਦਿੰਦਾ ਕਿ ਦੋ ਜਣਿਆਂ ਦੀ ਜਿਹੜੀ ਚਾਹ ਬਣਾਈ ਜਾਵੇ। ਪਰ ਉਹ ਚਲਾਕ ਜਨਾਨੀ ਨੇ ਕੀ ਕੀਤਾ, ਦੋ ਕੱਪ ਚਾਹ ਦੇ ਬਣਾਏ। ਸੁਰਿੰਦਰ ਸਿੰਘ ਸੋਢੀ ਨਾਲ ਇੱਕ ਹੋਰ ਨੌਜਵਾਨ ਸੀ ਤੇ ਦੋਨਾਂ ਨੇ ਚਾਹ ਪੀਤੀ। ਸੁਰਿੰਦਰ ਸਿੰਘ ਸੋਢੀ ਵਾਲੀ ਜਿਹੜੀ ਚਾਹ ਸੀ, ਉਹਦੇ ਵਿੱਚ ਜ਼ਹਿਰ ਮਿਲਾ ਦਿੱਤਾ ਸੀ ਉਹ ਬਲਜੀਤ ਕੌਰ ਨਾਮ ਦੀ ਜਿਹੜੀ ਸ਼ਖਸ ਸੀ। ਇਹ ਪਲੈਨਿੰਗ ਉਹਨੇ ਸਿੰਧੇ ਬਦਮਾਸ਼ ਦੇ ਨਾਲ ਜਿਹੜਾ ਉਹਦਾ ਰਹਿੰਦਾ ਸੀ, ਉਹਦੇ ਨਾਲ ਵੀ ਕੀਤੀ। ਫਿਰ ਸੰਤ ਭਿੰਡਰਾਂ ਵਾਲੇ ਨੇ ਬਿਆਨ ਦਿੱਤਾ ਕਿ ਭਾਈ ਸੁਰਿੰਦਰ ਸਿੰਘ ਸੋਢੀ ਉੱਤੇ ਦੱਸੋ ਕਾਹਦਾ ਦੋਸ਼ ਸੀ, ਕਿਉਂ ਸਾਡਾ ਸੋਢੀ ਮਰਵਾਇਆ ਗਿਆ? ਤੇ ਸੰਤਾਂ ਨੇ ਬੜੀ ਇਹਦੇ ਭਾਵੁਕ ਸਪੀਚ ਵੀ ਦਿੱਤੀ ਆ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸੰਤਾਂ ਦਾ ਤਾਂ ਮਾਰ ਲੱਗੀ ਸੀ ਸੰਤ ਭਿੰਡਰਾਂ ਵਾਲਿਆਂ ਨੂੰ, ਪਰ ਉਹ ਤੋਂ ਜਿਹੜਾ ਹਿੰਮਤ ਨਹੀਂ ਪਈ ਤੇ ਸੁਰਿੰਦਰ ਸੋਢੀ ਨੂੰ ਜਿਹੜਾ ਜ਼ਹਿਰ ਦੇ ਕੇ ਉਹ ਵੱਲੋਂ ਮਾਰਿਆ ਗਿਆ। ਉਸ ਤੋਂ ਬਾਅਦ ਕੀ ਹੋਇਆ? 24 ਘੰਟੇ ਦੇ ਅੰਦਰ ਅੰਦਰ ਮਨਵੀਰ ਸਿੰਘ ਚਹੇੜੂ ਅਤੇ ਉਹਦੇ ਸਾਥੀਆਂ ਨੇ, ਪਤਾ ਸੀ ਕਿ ਇਹ ਸੜਕ ਦੇ ਉੱਤੋਂ ਜਿਹੜਾ ਇੱਥੋਂ ਸੁਰਿੰਦਰ ਜਿਹੜਾ ਸਿੰਦਾ ਸੀ ਤੇ ਬਲਜੀਤ ਕੌਰ ਸੀ ਤੇ ਉਹਦੇ ਨਾਲ ਹੋਰ ਸੀ, ਵੀ ਇੰਨੇ ਵਜੇ ਟੱਪਣਗੇ। ਉਹਨਾਂ ਨੇ ਨਾਕਾ ਲਾ ਲਿਆ ਪੁਲਿਸ ਦੀ ਵਰਦੀ ਪਾ ਕੇ। ਜਦੋਂ ਪੁਲਿਸ ਦੀ ਵਰਦੀ ਪਾ ਕੇ ਨਾਕਾ ਲਾਇਆ ਤਾਂ ਉਹ ਸਿੰਦਾ ਤੇ ਜਿਹੜੀ ਉਹ ਬਲਜੀਤ ਕੌਰ ਆ, ਉਹ ਕਹਿਣ ਲੱਗੀ, "ਜੀ ਅਸੀਂ ਤਾਂ ਤੁਹਾਡੇ ਬੰਦੇ ਆ।" ਉਹ ਕਹਿੰਦੇ, "ਸਾਡੇ ਕਿਵੇਂ?" ਕਹਿੰਦੇ, "ਜੀ ਤੁਹਾਡੇ ਜਿਹੜੇ ਅਫਸਰ ਵੱਲੋਂ ਜਿਹੜੀ ਸਾਡੀ ਡਿਊਟੀ ਲਾਈ ਗਈ ਸੀ, ਅਸੀਂ ਉਹ ਪੂਰੀ ਕਰਕੇ ਆਏ ਹਾਂ, ਯਾਨੀ ਕਿ ਸੁਰਿੰਦਰ ਸੋਢੀ ਨੂੰ ਅਸੀਂ ਮਾਰ ਕੇ ਆਏ ਹਾਂ। ਆਹ ਚੱਕੋ ਉਹਦਾ ਪਿਸਤੌਲ।" ਜਦੋਂ ਉਹਨਾਂ ਸਿੰਘਾਂ ਨੂੰ, ਇਹਨਾਂ ਨੂੰ ਕੀ ਪਤਾ ਸੀ ਕਿ ਪੁਲਿਸ ਆ, ਜਦੋਂ ਪੁਲਿਸ ਦੀ ਵਰਦੀ ਪਾ ਕੇ ਉਹ ਸਿੰਘ ਖੜ੍ਹੇ ਸੀ, ਪਿਸਤੌਲ ਦੇ ਦਿੱਤਾ ਤੇ ਫਿਰ ਉਹਨਾਂ ਨੇ ਕਿਹਾ ਕਿ ਤੂੰ ਪਾਪ ਬਹੁਤ ਵੱਡਾ ਕੀਤਾ ਗਾ। ਤੇ ਉਹਨਾਂ ਸਿੰਘਾਂ ਨੇ ਆਪਦੇ ਨਾਮ ਦੱਸੇ ਤਾਂ ਫਿਰ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਤਾਂ ਫਿਰ ਉਹਨਾਂ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਸੁਰਿੰਦਰ ਸਿੰਦਾ ਤੇ ਜਿਹੜੀ ਉਹ ਬਲਜੀਤ ਕੌਰ ਸੀ, ਉਹਨਾਂ ਨੂੰ ਗੱਡੀ ਚਾੜ੍ਹ ਦਿੱਤਾ, ਯਾਨੀ ਕਿ ਉਹਨਾਂ ਦੀ ਧੁਰ ਦੀ ਟਿਕਟ ਜਿਹੜਾ ਕਟਾ ਦਿੱਤੀ ਉਹਨਾਂ ਸਿੰਘਾਂ ਨੇ। ਕਹਿਣ ਦਾ ਭਾਵ ਕਿ ਜਿਹੜੇ ਅੱਜ ਬਕਵਾਸ ਕਰ ਰਹੇ ਨੇ ਸੁਰਿੰਦਰ ਸੋਢੀ ਦੇ ਨਾਮ ਤੇ, ਸੁਰਿੰਦਰ ਸੋਢੀ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਟਰੋਲ ਕਰ ਰਹੇ ਨੇ, ਉਹਨਾਂ ਕੋਲੇ ਕੋਈ ਸਬੂਤ ਨਹੀਂ। ਜਾਂ ਤਾਂ ਤੁਸੀਂ ਕਿਸੇ ਕਿਤਾਬ ਦਾ ਹਵਾਲਾ ਦਿਓ, ਜਾਂ ਤੁਹਾਡੇ ਕੋਲੇ ਸਬੂਤ ਨੇ। ਜੇ ਤੁਸੀਂ ਪਿਓ ਦੇ ਪੁੱਤ ਹੋ, ਵੈਸੇ ਤਾਂ ਲੱਗਦਾ ਨਹੀਂ, ਤੁਸੀਂ ਜਨਾਨੀ ਬਾਜ਼ ਹੋ, ਮੈਨੂੰ ਲੱਗ ਰਿਹਾ ਦੋ ਦੋ ਵਿਆਹ ਕਰਾਈ ਫਿਰਦੇ ਹੋ। ਤੇ ਤੁਹਾਡੇ ਕੋਲ ਜੇਕਰ ਸਬੂਤ ਆ ਸੁਰਿੰਦਰ ਸੋਢੀ ਦਾ, ਤਾਂ ਲੋਕਾਂ ਦੇ ਸਾਹਮਣੇ ਦਿਖਾਓ ਕਿ ਆਹ ਬਿਆਨ ਆ ਸੁਰਿੰਦਰ ਸੋਢੀ ਦੇ, ਆਹ ਬੰਦੇ ਨੇ ਲਿਖਿਆ, ਇਸ ਤਰ੍ਹਾਂ ਮੈਂ ਤਾਂ ਬੋਲਿਆ ਇਹ। ਤੁਸੀਂ ਐਵੇਂ ਕੁੱਤਿਆਂ ਵਾਂਗ ਭਕਾਈ ਮਾਰੀ ਜਾਂਦੇ ਹੋ, ਬੈਠ ਜਾਂਦੇ ਹੋ ਤੜਕੇ ਆਪਣੇ ਵਿਊ ਲੈਣ ਦੇ ਵਾਸਤੇ। ਜੇ ਤੁਹਾਨੂੰ ਨਹੀਂ ਕਿਸੇ ਗੱਲ ਦਾ ਪਤਾ ਤੇ ਤੁਸੀਂ ਕਿਉਂ ਬਕਵਾਸ ਕਰਦੇ ਹੋ?
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਹਰੇਕ ਦੇ ਜਿਹੜੇ ਨੇ ਉਹ ਅੰਦਰ ਵਸੇ ਹੋਏ ਨੇ, ਜਾਣੀ ਕਿ ਜਿਹੜੇ ਨੇ ਲੱਖਾਂ ਲੋਕ ਨੇ ਸੰਤ ਭਿੰਡਰਾਂ ਵਾਲਿਆਂ ਨੂੰ ਚਾਹੁਣ ਵਾਲੇ, ਪਰ ਅੱਜ ਦੋ ਚਾਰ ਟੁੱਕੜ ਜਿਹੜੇ ਸਰਕਾਰ ਦੀਆਂ ਰੋਟੀਆਂ ਤੇ ਪਲ ਰਹੇ ਨੇ। ਸਰਕਾਰ ਜਿਵੇਂ ਉਹਨਾਂ ਨੂੰ ਕਹਿੰਦੀ ਆ, ਉਵੇਂ ਉਹ ਬਕਵਾਸ ਕਰੀ ਜਾਂਦੇ ਨੇ, ਕੁਝ ਆਪਣੇ ਵਿਊ ਖਾਤਰ ਲੈਣ ਖਾਤਰ। ਸਾਡੇ ਕੋਲ ਤਾਂ ਸਾਰੇ ਸਬੂਤ ਨੇ, ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਕਿਤਾਬਾਂ ਵਿੱਚ ਵੀ ਪੜ੍ਹ ਲਓ ਇਹ ਚੀਜ਼ਾਂ। ਸੰਤ ਭਿੰਡਰਾਂਵਾਲੇ ਦੀ ਸਪੀਚ ਪਈ ਆ ਨੈੱਟ ਤੇ, ਉਹ ਵੀ ਚੱਕ ਕੇ ਉਹਨਾਂ ਦੀ ਉਹ ਵੀ ਪੜ੍ਹ ਲਓ, ਸੁਣ ਲਓ ਵੀਡੀਓ ਧਿਆਨ ਦੇ ਨਾਲ। ਸਾਡੇ ਕੋਲ ਤਾਂ ਜਿਹੜੇ ਸਬੂਤ ਨੇ ਇਹਨਾਂ ਗੱਲਾਂ ਦੇ ਕਿ ਆਹ ਕਾਰਾ ਕੀਤਾ, ਆਹ ਲਿਖਿਆ ਗਾ, ਤੁਹਾਡੇ ਕੋਲ ਇੱਕ ਸਬੂਤ ਦਿਖਾ ਦਿਓ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋਇਆ। ਤੁਸੀਂ ਸਾਰੇ ਜਦੋਂ ਵੀ ਲੱਗਦੇ ਆ ਸੰਤ ਭਿੰਡਰਾਂਵਾਲੇ ਅੱਡਾ ਸੀ ਬਦਮਾਸ਼ਾਂ ਦਾ, ਫਲਾਨਾ ਸੀ। ਸੰਤਾਂ ਨੇ ਕਿੰਨੇ ਲੋਕਾਂ ਦੀਆਂ ਜਿਹੜੀਆਂ ਨੇ ਕੁੜੀਆਂ ਵਸਾਈਆਂ ਨੇ, ਘਰਾਂ ਵਿੱਚ ਤੋਰੀਆਂ ਨੇ, ਬਹੁਤੇ ਜ਼ਿਆਦੇ ਹਿੰਦੂਆਂ ਦੀ ਤੋਰੀਆਂ ਨੇ। ਤੇ ਹਿੰਦੂ ਦੇ ਜਦੋਂ ਇੱਕ ਬੇਟੀ ਨੂੰ ਉਹਦੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਉਸ ਹਿੰਦੂ ਨੂੰ ਕਿਸੇ ਨੇ ਦੱਸ ਦਿੱਤਾ ਕਿ ਤੂੰ ਭਿੰਡਰਾਂਵਾਲੇ ਕੋਲੇ ਵਗ ਜਾ, ਉਹਦੀ ਕਿਸੇ ਸੁਣਵਾਈ ਨਹੀਂ ਹੋਈ ਤੇ ਉਹਦੀ ਲੜਕੀ ਨੂੰ ਜਿਹੜਾ ਬਹੁਤ ਉਹਨਾਂ ਦੇ ਸਹੁਰੇ ਤੰਗ ਪਰੇਸ਼ਾਨ ਕਰਦੇ ਸੀ। ਉਹ ਡਰਦਾ ਸੀ, ਕਹਿੰਦਾ ਵੀ ਇੱਕ ਲੋਕਾਂ ਨੇ ਭਰਮ ਪਾਇਆ ਹੋਇਆ ਸੀ, ਕਹਿੰਦਾ ਮੈਂ ਮੋਨਾ ਗਾ ਜੀ, ਹਿੰਦੂ ਆ। ਉਹ ਕਹਿੰਦਾ ਮੈਂ ਲੈ ਚੱਲਦਾ, ਹਿੰਦੂਆਂ ਦੇ ਕੋਈ ਉਹ ਦੁਸ਼ਮਣ ਨਹੀਂ, ਰਾਖੇ ਨੇ ਹਿੰਦੂਆਂ ਦੇ। ਜੋ ਸੰਤਾਂ ਕੋਲੇ ਉਹ ਜਾ ਕੇ ਰੋਣ ਲੱਗ ਗਿਆ ਤਾਂ ਉਹਨਾਂ ਨੇ ਸਾਰੀ ਗੱਲਬਾਤ ਦੱਸੀ। ਤਾਂ ਉਹਨਾਂ ਨੇ ਫਿਰ ਸਹੁਰੇ ਪਰਿਵਾਰ ਨੂੰ ਜਿਹੜਾ ਸੰਤਾਂ ਨੇ ਆਪਦੇ ਕੋਲ ਬੁਲਾ ਲਿਆ ਤੇ ਉਹਨਾਂ ਨੂੰ ਕਿਹਾ ਕਿ ਇਹ ਅੱਜ ਤੋਂ ਬਾਅਦ ਜਿਹੜੀ ਹੈਗੀ ਹੈ ਮੇਰੀ ਧੀ ਆ, ਤੁਹਾਨੂੰ ਕਿੰਨਾ ਦਹੇਜ ਚਾਹੀਦਾ? ਤੇ ਸੰਤਾਂ ਨੇ ਕਹਿੰਦੇ ਥਾਲ ਦੇ ਵਿੱਚ ਰੱਖ ਕੇ ਇੱਕ ਗੁੱਟੀ ਰੱਖਤੀ ਵੀ ਆਹ ਮੈਥੋਂ ਲੈ ਜਾਓ, ਜੇ ਤੁਹਾਨੂੰ ਕੋਈ ਹੋਰ ਚਾਹੀਦਾ ਹੋਇਆ ਤਾਂ ਉਹ ਦੱਸ ਦਿਓ ਤੇ ਉਹ ਵੀ ਲੈ ਜਾਓ। ਤਾਂ ਉਹ ਪਰਿਵਾਰ ਜਿਹੜਾ ਸੰਤਾਂ ਦੇ ਪੈਰੀਂ ਪੈ ਗਿਆ ਤੇ ਮਾਫੀ ਮੰਗਣ ਲੱਗਿਆ ਤੇ ਵੀ ਅਸੀਂ ਅੱਜ ਤੋਂ ਬਾਅਦ ਜਿਹੜਾ ਅਸੀਂ ਇਸ ਲੜਕੀ ਨੂੰ ਕੁਝ ਨਹੀਂ ਕਹਾਂਗੇ। ਤਾਂ ਉਹ ਲੜਕੀ ਜਿਹੜੀ ਹਿੰਦੂ ਦੀ ਜਿਹੜੀ ਵਸੀ ਆ, ਇਹ ਤੁਸੀਂ ਜਾ ਕੇ ਜਿਹੜਾ ਪਤਾ ਕਰ ਸਕਦੇ ਹੋ, ਕਿਤਾਬਾਂ ਦੇ ਵਿੱਚ ਜਿਹੜਾ ਪੜ੍ਹਿਆ ਗਾ। ਕੈਲਾਸ਼ ਚੰਦਰ ਇੱਕ, ਉਹ ਆ ਕੇ ਸੰਤ ਭਿੰਡਰਾਂਵਾਲੇ ਦੇ ਕੋਲ ਰੋਣ ਲੱਗਿਆ। ਸੰਤ ਕਹਿੰਦੇ, "ਕਿਉਂ ਰੋਨਾ?" ਕਹਿੰਦੇ, "ਜੀ ਮੇਰੀ ਰਾਤ ਜਿਹੜੀ ਕਿਸੇ ਨੇ ਅੱਗ ਲਾ ਕੇ ਦੁਕਾਨ ਸਾੜ ਦਿੱਤੀ ਤੇ ਮੇਰੇ ਕੋਲੇ ਰੁਪਈਏ ਨਹੀਂ, ਤੇ ਮੈਨੂੰ ਜੇ 500 ਰੁਪਈਆ ਦੇ ਦਿਓ ਤਾਂ ਮੈਨੂੰ ਬਹਾਨਾ ਮਿਲ ਜੂਗਾ ਕਿ ਉਗਰਾਹੀ ਕਰਨ ਦਾ।" ਸੰਤ ਭਿੰਡਰਾਂਵਾਲੇ ਨੇ ਉਹਦਾ ਜਿਹੜਾ ਉਹਨੂੰ ਰੁਪਈਏ ਵੀ ਦਿੱਤੇ, ਉਹਦੀ ਮਦਦ ਕੀਤੀ। ਤੇ ਜਿਹੜਾ ਗੁਰਦਾਸਪੁਰ ਦੇ ਵਿੱਚ ਜਿੱਥੇ ਭਾਈ ਬਾਬਾ ਠਾਰਾ ਸਿੰਘ ਤੇ ਭਾਈ ਅਮਰੀਕ ਸਿੰਘ ਜਿਹੜੀ ਜੇਲ੍ਹ ਦੇ ਵਿੱਚ ਬੰਦ ਸੀ, ਉੱਥੇ ਮੰਦਿਰ ਵੀ ਬਣਾ ਕੇ ਆਏ ਨੇ। ਕਹਿਣ ਦਾ ਭਾਵ ਕਿ ਉਹਨਾਂ ਨੇ ਕਿਸੇ ਹਿੰਦੂ ਦੇ ਨਾਲ, ਕਿਸੇ ਸਿੱਖ ਦੇ ਨਾਲ, ਮੁਸਲਮਾਨ ਕੋਈ ਵਿਤਕਰਾ ਨਹੀਂ ਕੀਤਾ। ਬਹੁਤ ਜ਼ਿਆਦਾ ਉਦਾਹਰਨਾਂ ਨੇ, ਕਿਤਾਬਾਂ ਪਈਆਂ ਨੇ, ਤੁਸੀਂ ਪੜ੍ਹ ਸਕਦੇ ਹੋ, ਬਹੁਤ ਜ਼ਿਆਦੀਆਂ ਜਿਹੜਾ ਵਿੱਚ ਇਹ ਲਿਖਿਆ ਗਾ।
ਤੇ ਕਹਿਣ ਦਾ ਭਾਵ ਕਿ ਮੈਂ ਤੈਨੂੰ ਇੱਥੇ ਬਹੁਤ ਜ਼ਿਆਦਾ ਕੁਝ ਦੱਸ ਸਕਦਾਗਾ, ਕੱਲੀ ਕੱਲੀ ਕਿਤਾਬ ਦਾ ਨਾਮ ਵੀ ਦੱਸ ਸਕਦਾਗਾ, ਪਰ ਮੈਂ ਉਹਨਾਂ ਲੋਕਾਂ ਨੂੰ ਕਹਿਣਾਗਾ ਜਿਹੜੇ ਲੋਕ ਸਿਰਫ ਭੌਂਕਣਾ ਜਾਣਦੇ ਨੇ, ਕਿ ਜਿਹੜੀਆਂ ਮੈਂ ਗੱਲਾਂ ਦੱਸੀਆਂ ਨੇ ਜਾਂ ਇਸ ਦਾ ਜਵਾਬ ਦੇ ਦੇ ਜੇ ਕਿਸੇ ਕੋਲੇ ਹੈਗਾਗਾ। ਜੇ ਇਹ ਨਹੀਂ ਚੀਜ਼ਾਂ ਕਿਤਾਬਾਂ ਦੇ ਵਿੱਚ ਲਿਖੀਆਂ, ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਸਕਦਾਗਾ। ਜਿਹੜਾ ਤੁਸੀਂ ਸੁਰਿੰਦਰ ਸੋਢੀ ਬਾਰੇ ਬਕਵਾਸ ਕਰਦੇ ਹੋ ਜਾਂ ਸੰਤ ਭਿੰਡਰਾਂ ਵਾਲੇ ਬਾਰੇ ਭੌਂਕਦੇ ਹੋ, ਤੁਹਾਡੇ ਕੋਲੇ ਕੋਈ ਸਬੂਤ ਹੈ ਇੱਕ ਵੀ ਤਾਂ ਤੁਸੀਂ ਲਿਆ ਕੇ ਦਿਓ। ਸਿਰਫ ਆਪਣੇ ਵਿਊ ਖਾਤਰ ਸਿਰਫ ਸਿੱਖ ਕੌਮ ਦੇ ਜਿਹੜੇ ਜ਼ਹਿਰ ਘੋਲਦੇ ਨੇ ਵੀ ਸਾਨੂੰ ਜਿਹੜੇ ਐਂਟੀ ਸਿੱਖ ਨੇ ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਇਹ ਲੋਕ ਨੇ ਜਿਹੜੇ BJP ਦੇ, RSS ਦੇ ਜਿਹੜੇ ਸਾਰੇ ਦੱਲੇ ਇਕੱਠੇ ਹੋਏ ਨੇ, ਜਿਹੜੇ ਸਿੱਖਾਂ ਦੇ ਖਿਲਾਫ ਜਿਹੜੇ ਜ਼ਹਿਰ ਉਗਲਦੇ ਨੇ। ਸਿੱਖ ਤੋਂ ਮਾੜੀ ਜਿਹੀ ਗਲਤੀ ਹੋ ਜੇ, ਝੱਟ ਇਹ ਸਵੇਰੇ ਜਿਹੜਾ ਹੈਗਾ ਗਾ ਆਪਣਾ ਮੋਬਾਈਲ ਖੋਲ੍ਹ ਕੇ ਬਹਿ ਜਾਂਦੇ ਨੇ, ਸਿੱਖਾਂ ਦੇ ਖਿਲਾਫ ਭੰਡਣ ਲੱਗ ਜਾਂਦੇ ਨੇ। ਆਹ ਪਿਛਲੇ ਦਿਨ ਇੱਕ ਸ਼ਿਵ ਸੈਨਾ ਦੇ ਆਗੂ ਵੱਲੋਂ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ। ਨਾ ਤਾਂ ਹਾਲੇ ਤੱਕ ਸ਼ਿਵ ਸੈਨਾ ਵਾਲਿਆਂ ਦਾ ਕੋਈ ਬਿਆਨ ਆਇਆ, ਮਾੜਾ ਹੋਇਆ। ਤੇ ਜੇਕਰ ਉਹਤੇ ਕੋਈ ਹਮਲਾ ਕਰ ਦਿੱਤਾ ਸੀ, ਪਹਿਲਾਂ ਵੀ ਦੱਸਿਆ ਸੀ ਕਿਸੇ ਹਮਲੇ ਦੇ ਹੱਕ ਵਿੱਚ ਨਹੀਂ ਸੰਦੀਪ ਗੋਰੇ ਥਾਪਰ ਤੇ, ਤਾਂ ਸਾਰੇ ਹਿੰਦੂ ਇਕੱਠੇ ਹੋ ਗਏ, ਕਹਿੰਦੇ ਅਸੀਂ ਜਾਗੋ ਕੱਢਣੀ, ਅਸੀਂ ਫਲਾਨਾ ਕੁਛ ਕਰਨਾਗਾ। ਵੀ ਜਦੋਂ ਤੁਹਾਡਾ ਇੱਕ ਆਗੂ ਨੇ ਜਿਹੜਾ ਸਰੇਆਮ ਨੌਜਵਾਨ ਨੂੰ ਸ਼ਹੀਦ ਕਰ ਦਿੱਤਾ, ਉਹਨੂੰ ਮਾਰ ਦਿੱਤਾ, ਤੇ ਤੁਸੀਂ ਉਹਨਾਂ ਦੇ ਖਿਲਾਫ ਕਿਉਂ ਨਹੀਂ ਬੋਲੇ? ਸਿੱਖਾਂ ਦੇ ਖਿਲਾਫ ਰੋਜ਼ ਜ਼ਿਆਦਤੀਆਂ ਹੋ ਰਹੀਆਂ ਨੇ, ਕੋਈ ਹਿੰਦੂ ਨਹੀਂ ਬੋਲਦਾ, ਕੋਈ ਆਪਣੇ ਆਪ ਨੂੰ ਜਿਹੜੇ ਪ੍ਰਚਾਰਕ ਕਹਾਉਂਦੇ ਨੇ ਉਹ ਨਹੀਂ ਬੋਲਦੇ। ਕਹਿਣ ਦਾ ਭਾਵ ਕਿ ਇਹ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਇਹ ਲੋਕ ਸਿੱਖ ਕੌਮ ਦੇ ਦੁਸ਼ਮਣ ਆ। ਇਹਨਾਂ ਨਾਲ ਤੁਸੀਂ ਜੇ ਵਾਹ ਵਾਸਤਾ ਜ਼ਿਆਦਾ ਰੱਖੋਗੇ ਤਾਂ ਤੁਹਾਡਾ ਵੀ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਵੀ ਜਿਹੜਾ ਗੰਧਲਾ ਤੇ ਧੁੰਦਲਾ ਹੋਵੇਗਾ। ਕਿਉਂਕਿ ਉਹ ਵਿਅਕਤੀ ਤਾਂ ਜਿਹੜੇ ਕੱਢੇ ਵੱਢੇ ਨੇ, ਜਿਹੜੇ ਸਾਰੇ ਦੋ ਦੋ ਜਨਾਨੀਆਂ ਰੱਖੀ ਫਿਰਦੇ ਸੀ, ਵਿਆਹ ਕਰਵਾ ਲਿਆ, ਖੌਰਾ ਕਿੱਥੋਂ ਦੇ ਆਏ ਨੇ, ਕਿੱਥੋਂ ਉਹ ਹੋਇਆ। ਇਹ ਸਾਰਿਆਂ ਦੇ ਕਰਤੂਤਾਂ ਦਾ ਪਤਾ ਕਿ ਕੀ ਉਹਨਾਂ ਨੇ ਬੰਦਿਆਂ ਨੇ, ਜਿਹੜੇ ਇਹੋ ਜਿਹੇ ਬੰਦੇ ਸੰਤਾਂ ਬਾਰੇ ਬੋਲਦੇ ਆ, ਉਹ ਸੰਤਾਂ ਦੀ ਜੁੱਤੀ ਦੇ ਬਰਾਬਰ ਨਹੀਂ, ਪੈਰ ਦੀ ਜੁੱਤੀ ਦੇ, ਉਹਦੇ ਧੂੜ ਬਰਾਬਰ ਨਹੀਂ ਜਿਹੜੇ ਬੰਦੇ ਬੋਲ ਰਹੇ ਨੇ। ਜਿਹੜੇ ਬੰਦੇ ਨੇ ਜਨਾਨੀ ਬਾਜ਼ ਨੇ ਸਿਰੇ ਦੇ, ਸਾਰਾ ਕੁਝ ਤੁਸੀਂ ਮੀਡੀਆ ਤੋਂ ਸੁਣ ਲਿਆ ਹੋਣਾ ਇਹਨਾਂ ਬਾਰੇ, ਜਿਹੜੇ ਪੰਜ ਸੱਤ ਬੰਦੇ ਹੈਗੇ ਨੇ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਵੀ ਆਪਣੇ ਕਰਨਾ ਨਾ ਭੁੱਲਿਓ, ਕਿਉਂਕਿ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਜੇਕਰ ਤੁਹਾਨੂੰ ਇਸ ਗੱਲ ਦੇ ਵਿੱਚ ਇੱਕ ਵੀ ਗਲਤ ਗੱਲ ਲੱਗੀ ਤਾਂ ਮੈਨੂੰ ਜਾ ਕੇ ਜਿਹੜਾ ਕਹਿ ਦਿਓ ਤੁਸੀਂ, ਇੱਕ ਗੱਲ ਵੀ ਜੇ ਗਲਤ ਹੋਈ ਇਹਦੇ ਵਿੱਚ ਜਿੰਨੀਆਂ ਮੈਂ ਗੱਲਾਂ ਕਹੀਆਂ ਨੇ। ਪਰ ਜਿਹੜੇ ਉਹ ਲੋਕ ਬੋਲਦੇ ਨੇ ਸੰਤਾਂ ਦੇ ਖਿਲਾਫ ਜਾਂ ਸੋਢੀ ਦੇ ਖਿਲਾਫ, ਉਹਨਾਂ ਨੂੰ ਕਦੇ ਤੁਸੀਂ ਇੱਕ ਸਬੂਤ ਦੇ ਦਿਓ ਸੁਰਿੰਦਰ ਸੋਢੀ ਦਾ ਜਾਂ ਸੰਤ ਭਿੰਡਰਾਂ ਵਾਲੇ ਦਾ, ਤਾਂ ਤੁਹਾਨੂੰ ਅਸੀਂ ਤੁਹਾਡੇ ਪੈਰੀਂ ਪੈ ਜਾਂਗੇ, ਅਸੀਂ ਤੁਹਾਡੀ ਬੋਲੀ ਬੋਲਣ ਲੱਗ ਜਾਂਗੇ। ਹੋਰ ਦੱਸੋ। ਕਹਿਣ ਦਾ ਭਾਵ ਕਿ ਐਵੇਂ ਸਾਰਾ ਦਿਨ ਨਫ਼ਰਤ ਘੋਲੀ ਜਾਣੀ ਸਿੱਖਾਂ ਦੇ ਖਿਲਾਫ, ਜ਼ਹਿਰ ਉਗਲ ਜਾਣੀ, ਇਹ ਕੋਈ ਜ਼ਿਆਦਾ ਸਿਆਣਪ ਵਾਲਾ ਕੰਮ ਨਹੀਂ। ਤੇ ਹਾਂ, ਜਿੱਥੇ ਕੋਈ ਲੱਗਦਾ ਤੁਹਾਨੂੰ ਕਿਸੇ ਦਾ ਕੋਈ, ਉੱਥੇ ਬੋਲ ਸਕਦੇ ਹੋ, ਆਪਦਾ ਹੋਰ ਪ੍ਰਚਾਰ ਕਰੀ ਜਾਓ, ਕਿਸੇ ਨੂੰ ਕੋਈ ਦੁੱਖ ਨਹੀਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਨੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।